ਅਦਾਕਾਰ ਦੀਦਾਰ ਗਿੱਲ ਨੇ ਘਰਾਂ ਦੀ ਸੇਵਾ ਕਰਵਾਤੀ ਸ਼ੁਰੂ, ਹੜ੍ਹ ਪੀੜਤਾਂ ਦੀ ਫੜੀ ਬਾਂਹ, ਇੰਦਰਜੀਤ ਨਿੱਕੂ ਨੇ ਬੰਨ੍ਹੇ ਤਾਰੀਫ਼ਾਂ ਦੇ ਪੁੱਲ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਉਸੇ ਇਲਾਕੇ ਜਿੱਥੇ ਤੁਹਾਨੂੰ ਪਤਾ ਰੋਜ਼ ਸੇਵਾ ਚੱਲਦੀ ਆ, ਹਾਮਦ ਚੱਕ ਫਿਰੋਜ਼ਪੁਰ ਇਲਾਕੇ ਦੇ ਵਿੱਚ, ਅਹ ਜਿੱਥੇ ਟੱਲੀ ਗੁਲਾਮ, ਬੰਡਾਲਾ, ਬ- ਬੱਗੂ ਵਾਲੇ ਕੀ ਬ- ਕਿੰਨੇ ਮੈਨੂੰ ਪਿੰਡਾਂ ਦੇ ਨਾਮ ਸਭ ਦੇ ਨਹੀਂ ਹੋਦਾ, ਕਿੰਨੇ ਪਿੰਡ ਨੇ ਜਿਹੜੇ ਇੱਥੇ ਹੜ੍ਹਾਂ ਦੇ ਪਾਣੀ ਨਾਲ ਪ੍ਰਭਾਵਿਤ ਨੇ। ਤੇ ਇੱਥੇ ਬਾਰੋ-ਬਾਰੀ ਜਿੰਨੇ ਸਾਡੇ ਅਹ, ਕਲਾਕਾਰਾਂ ਦੀ ਦੁਨੀਆ ਚੋਂ ਆਰਟਿਸਟ ਆਉਂਦੇ ਨੇ, ਉਹਨਾਂ ਸਾਰਿਆਂ ਦਾ thank you ਕਰਨਾ ਇਸ ਲਈ ਬਣਦਾ ਕਿਉਂਕਿ ਜਦੋਂ ਤੁਸੀਂ ਆਉਂਦੇ ਹੋ, ਤੁਹਾਡੇ ਪਿੱਛੇ ਪਿੱਛੇ ਬਹੁਤ ਦੁਨੀਆ ਆਉਂਦੀ ਹੈ, ਸੇਵਾ ਕਰਨ ਵਾਲੇ ਬਹੁਤ ਲੋਕ ਆਉਂਦੇ ਨੇ। ਸੋ ਅੱਜ ਕਲਾਕਾਰਾਂ ਦੀ ਦੁਨੀਆ ਦੇ ਵਿੱਚੋਂ ਸਾਡਾ ਭਰਾ ਦੀਦਾਰ ਤੇ ਦੀਦਾਰ ਦੇ ਨਾਲ ਇਹਨਾਂ ਦੇ ਬਹੁਤ ਸਾਰੇ ਦੋਸਤ ਜਿਹੜੀ ਪੂਰੀ ਟੀਮ ਲੈ ਕੇ ਆਏ ਨੇ। ਇਹਨਾਂ ਨੇ ਅੱਜ ਇੱਕ ਬਹੁਤ ਚੰਗਾ ਉਪਰਾਲਾ ਕੀਤਾ, ਜਿਹੜਾ ਸਮਾਨ ਲੈ ਕੇ ਨੇ ਉਹ ਤੋਂ ਬਿਨਾਂ ਇਹਨਾਂ ਨੇ ਅੱਜ ਇੱਕ ਘਰ ਵਿੱਚ ਜਿੱਥੇ ਬਹੁਤ ਜ਼ਿਆਦਾ ਲੋੜ ਸੀ, ਘਰ ਦੇ ਵਿੱਚ ਕਿਚਨ ਦੀ, ਬਾਥਰੂਮ ਦੀ, ਬਰਾਂਡੇ ਦੀ ਜਾਂ ਉਹਨਾਂ ਦੇ ਘਰ ਦੇ ਰਿਪੇਅਰ ਦੀ। ਹਲੇ ਇਹ ਸਾਰਾ ਕੰਮ ਕੁਝ ਦਿਨਾਂ ਬਾਅਦ ਸ਼ੁਰੂ ਹੋਣਾ ਇੱਥੇ, ਪਰ ਭਰਾ ਨੇ ਅੱਜ ਜਾਗ ਲਾਤਾ, ਉੱਥੇ ਬਾਥਰੂਮ ਲਈ ਸੇਵਾ ਦੇ ਕੇ ਆਏ ਨੇ। ਇਹ ਦੱਸਣ ਵਾਲੀ ਗੱਲ ਨਹੀਂ, ਕੋਈ ਬਹੁਤ ਵੱਡੀ ਗੱਲ ਨਹੀਂ ਸੀਗੀ, ਲੇਕਿਨ ਇਸ ਲਈ ਅਹ, ਦੱਸਿਆ ਜਾ ਰਿਹਾ ਕਿ ਭਰਾ ਨੇ ਸੱਚੀ ਅੱਜ ਜਾਗ ਲਾਇਆ। ਜਿਹੜੇ ਭਰਾ ਮੂਹਰੇ ਹੋ ਕੇ ਕੰਮ ਸ਼ੁਰੂ ਕਰਦੇ ਨੇ, ਉਹਨਾਂ ਦੀ ਸੇਵਾ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਤੁਹਾਡੇ ਪਿੱਛੇ ਪਿੱਛੇ ਸਾਰੇ ਮਹਿਲ ਉਸਰ ਜਾਣੇ ਆ, ਇੱਥੇ ਲੋਕਾਂ ਦੇ ਘਰ ਬਣ ਜਾਣੇ ਨੇ, ਕਿਚਨਸ ਬਣ ਜਾਣੀਆਂ ਨੇ, ਪਲਸਤਰ ਹੋ ਜਾਣੇ ਨੇ, ਲੈਂਟਰ ਪੈ ਜਾਣੇ ਨੇ। ਔਰ ਤੁਸੀਂ ਵੀ ਆਪਣੇ ਵੱਲੋਂ ਬਾਕੀਆਂ ਨੂੰ ਇੱਕ ਵਾਰ
ਮੈਂ ਤੇ ਨਿੱਕੂ ਭਾਈ, ਤਾਂ ਤੁਸੀਂ ਇੰਨੇ ਦਿਨਾਂ ਤੋਂ ਗਰਾਊਂਡ ਲੈਵਲ ਤੇ ਸੇਵਾ ਕਰ ਰਹੇ ਆ ਹਨਾ, ਤੇ ਮੈਂ ਰੋਜ਼ ਵੇਖ ਰਿਹਾ ਸੀਗਾ, ਆਵਾਜ਼ ਕਰ ਰਹੇ ਸੀਗੇ। ਅਸੀਂ ਉਧਰ ਅੰਮ੍ਰਿਤਸਰ ਏਰੀਆ 'ਚ ਦੋ ਦਿਨ ਵਿਜ਼ਿਟ ਕੀਤਾ। ਸੋ ਅੱਜ ਇੱਥੇ ਮੈਂ ਪਹਿਲੋਂ ਵੀ ਇੱਕ ਦਿਨ ਤੁਹਾਡੇ ਨਾਲ ਕੰਟੈਕਟ ਕੀਤਾ ਸੀਗਾ ਤੇ ਉਧਰ ਫਿਰ ਉਧਰ ਚਲੇ ਗਏ।
ਜੀ ਜੀ
ਸੋ ਅੱਜ ਆਏ ਤੇ ਅੱਜ ਨਿੱਕੂ ਭਾਜੀ ਉਹਨਾਂ ਦੇ ਨਾਲ ਇਹ ਬਹੁਤ ਗਰਾਊਂਡ ਲੈਵਲ ਤੇ ਅ, ਸੇਵਾ ਕਰ ਰਹੇ ਆ, ਵਿਜ਼ਿਟ ਕਰ ਰਹੇ ਆ ਘਰਾਂ ਦੇ ਵਿੱਚ।
ਜਿੰਨਾ ਮੇਰਾ ਲੋਕਾਂ ਨੇ ਕੀਤਾ, ਮੈਂ ਤਾਂ ਤਿਲ ਮਾਤਰ ਵੀ ਨਹੀਂ।
ਸੋ ਇਹਨਾਂ ਦੇ ਨਾਲ ਅੱਜ ਵਿਜ਼ਿਟ ਕੀਤਾ ਤੇ ਇੱਕ ਘਰ 'ਚ ਗਏ, ਉਹਨਾਂ ਦਾ ਅ, ਛੱਤ ਦੀ ਹਾਲਤ ਵੀ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਸੀਗੀ ਔਰ ਘਰ 'ਚ ਕੁਝ ਚੀਜ਼ਾਂ ਨਹੀਂ। ਉਹ ਸਭ ਤੋਂ ਮੈਨੂੰ, ਮੈਂ ਤੇ ਵੈਸੇ ਹੀ ਆਇਆ ਸੀਗਾ ਇਹਨਾਂ ਦੀ ਸੇਵਾ ਵੇਖਣ ਹੀ ਸਮਝ ਲਓ ਕਿ ਨਿੱਕੂ ਭਾਜੀ ਇੰਨਾ ਗਰਾਊਂਡ ਲੈਵਲ ਤੇ ਕੰਮ ਕਰ ਰਹੇ। ਸੋ ਉੱਥੇ ਨਾ ਉਹਨਾਂ ਦੇ ਘਰ ਵਾਸ਼ਰੂਮ ਵੀ ਹੈ ਨਹੀਂ ਸੀਗਾ। ਸੋ ਅ, ਮੇਰੇ ਨਾਲ ਮੇਰੇ ਵੀਰ ਆਏ ਸੀਗੇ, ਇਹਨਾਂ ਨੂੰ ਲੱਗਾ ਵੀ ਯਾਰ ਅ, ਵੀ ਅਸੀਂ ਜਿੰਨੇ ਜੋਗੇ ਹੈਗੇ ਆ, ਆਪਣੀ ਹੈਸੀਅਤ ਦੇ ਮੁਤਾਬਿਕ ਵੀ ਵੇਖ ਕੇ ਰਿਹਾ ਨਹੀਂ ਗਿਆ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਵੇਖ ਕੇ। ਸੋ ਅਸੀਂ ਕਿਹਾ ਵੀ ਇਹ ਜਿਹੜਾ ਵਾਸ਼ਰੂਮ ਆ, ਇਹ ਤੁਹਾਨੂੰ ਇਮੀਡੀਏਟ ਹੀ ਹੈ ਜਿਹੜਾ ਉਹ ਸ਼ੁਰੂ ਤੁਸੀਂ ਕਰ ਲਓ। ਸੋ ਜਿੰਨੀ ਕੁ ਸਾਡੀ ਹੈਸੀਅਤ ਦੇ ਮੁਤਾਬਿਕ ਅਸੀਂ ਸੇਵਾ ਸੀਗੀ, ਉਹ ਇਮੀਡੀਏਟ ਅਸੀਂ ਨਿੱਕੂ ਭਾਜੀ ਨੂੰ ਕਿਹਾ ਵੀ ਇਹ ਭਾਜੀ ਅ, ਸ਼ੁਰੂ ਕਰਵਾ ਦਿਓ ਤੁਸੀਂ ਉਹਨਾਂ ਨੂੰ।
ਇਹਨੂੰ ਕਹੇ ਇਦਾਂ ਨਾ ਵੰਡੋ, ਇਦਾਂ ਨਾ ਵੰਡੋ ਪਲੀਜ਼।
ਬਾਕੀ ਜਿੱਦਾਂ ਜਿੱਦਾਂ ਜਿੰਨੇ ਜਿੰਨੇ ਜੋ ਸੇਵਾ ਕਰਨੀ ਉਹ ਆਪਣੇ ਹਿਸਾਬ ਨਾਲ ਸਾਰੇ ਸਿਆਣੇ ਨੇ, ਉਹ ਕਰੀ ਜਾਂਦੇ ਨੇ। ਸੋ ਤਾਂ ਕਰਕੇ ਜਿੰਨਾ ਕੁ ਸਾਨੂੰ ਸਮਝ ਆਇਆ ਉਹ ਅਸੀਂ ਉਹ ਆਪਣੀ ਹੈਸੀਅਤ ਦੇ ਮੁਤਾਬਿਕ ਕਰਤੀ ਹੈ ਸੇਵਾ।
ਤੁਸੀਂ ਇਲਾਕਾ ਇਲਾਕਾ ਘੁੰਮ ਕੇ ਵੀ ਆਏ ਹੋ ਪਿੰਡਾਂ ਨੂੰ ਜਦੋਂ?
ਹਾਂਜੀ ਹਾਂਜੀ ਭਾਜੀ, ਅਸੀਂ ਅੱਜ ਸਵੇਰ ਦੇ ਹੀ ਇੱਥੇ ਆ। ਹੁਣ ਪਿੰਡਾਂ ਦੇ ਮੈਨੂੰ ਨਾਂ ਨਹੀਂ ਪ੍ਰੋਪਰ ਪਤਾ, ਪਿੱਛੇ ਗਏ ਸੀਗੇ ਉੱਥੇ ਉੱਥੇ ਵੀ ਜਿੰਨੀ ਸਾਡੀ ਹੈਸੀਅਤ ਸੀਗੀ ਅਸੀਂ ਸੇਵਾ ਕਰ ਰਹੇ ਹਾਂ। ਸੋ ਉੱਥੇ ਉਹ ਬਾਬਾ ਜੀ ਆਂਦੇ ਸੀਗੇ ਵੀ ਇੱਥੇ ਰਾਸ਼ਨ ਦੀ ਨਹੀਂ ਸਾਨੂੰ ਲੋੜ ਹੈਗੀ ਤੇ ਸਾਨੂੰ ਦਵਾਈਆਂ ਜਿਹੜੀਆਂ ਬੱਚਿਆਂ ਦੀਆਂ ਜਾਂ ਸਿਆਣਿਆਂ ਦੀਆਂ ਉਹ ਵੀ ਹੈਗੀਆਂ, ਪਰ ਜਿਹੜੀ ਵੈਟਰਨਰੀ ਮੈਡੀਸਨ ਹੈ ਉਹਦੀ ਸਾਨੂੰ ਬੜੀ ਲੋੜ ਆ। ਤੇ ਉਹ ਆਂਦੇ ਵੀ ਸਾਡੇ ਨਾਲ ਕੰਟੈਕਟ ਕਰੋ, ਉਹਨਾਂ ਦੀ ਉਹ ਆਪਣੇ ਪੇਜ ਤੇ ਵੀ ਉਹ ਸ਼ਾਇਦ ਪਾਉਣਗੇ ਕੋਈ ਸੋਸ਼ਲ ਹੈਂਡਲ ਤੇ ਕੋਈ ਸਟੋਰੀ ਟਾਈਪ, ਤੇ ਜੋ ਅਸੀਂ ਵੀ ਉਹਨਾਂ ਦਾ ਕਰਾਂਗੇ ਸ਼ੇਅਰ ਵੀ ਉਹ ਜਿੱਥੇ ਲੋੜ ਆ, ਕਿਉਂਕਿ ਅਹ, ਪਾਣੀ ਜਾਣ ਤੋਂ ਬਾਅਦ ਜਿਹੜਾ ਬਿਮਾਰੀਆਂ ਨੇ ਉਹ ਬਹੁਤ ਵੱਡੇ ਲੈਵਲ ਤੇ ਅਹ, ਘੇਰ ਰਹੀਆਂ ਨੇ ਅਹ, ਪਸ਼ੂ ਪੰਛੀਆਂ ਨੂੰ ਵੀ ਤੇ ਇਨਸਾਨਾਂ ਨੂੰ ਵੀ। ਸੋ ਤਾਂ ਕਰਕੇ ਬਹੁਤ ਵੱਡੇ ਲੈਵਲ ਤੇ ਲੋੜ ਹੈ। ਪਾਣੀ ਜਾਣ ਤੋਂ ਬਾਅਦ ਹੁਣ ਜਿੱਦਾਂ ਪਾਣੀ ਚਲ ਗਿਆ ਇਹਨਾਂ ਪਿੰਡਾਂ 'ਚ ਆ ਕੇ, ਤੇ ਹੁਣ ਮੈਨੂੰ ਲੱਗਦਾ ਵੀ ਵੱਧ ਲੋੜ ਹੈ ਇਹਨਾਂ ਲੋਕਾਂ ਨਾਲ ਵਿਚਰਨ ਦੀ, ਤੇ ਜਿੰਨੀ ਕੁ ਵੀ ਸੇਵਾ ਕੋਈ ਆਪਣੀ ਹੈਸੀਅਤ ਦੇ ਮੁਤਾਬਿਕ ਕਰ ਸਕਦਾ, ਸੋ ਵੱਧ ਲੋੜ ਹੈ ਹੁਣ ਇਹਨਾਂ ਦੇ ਕੋਲ ਆਉਣ ਦੀ।
ਦਿਲਦਾਰ ਭਾਈ, ਇੰਡਸਟਰੀ ਐਤਕੀ ਬਹੁਤ ਦਿਲੋਂ ਖੜੀ ਹੈ ਜਿਵੇਂ ਲੋਕਾਂ ਦੇ ਨਾਲ।
ਭਾਜੀ ਇਹ ਵੇਖੋ, ਇਹ ਸ਼ੁਕਰ ਹੈ ਵਾਹਿਗੁਰੂ ਦਾ, ਇੰਡਸਟਰੀ ਨੂੰ ਸਾਰੇ ਪਿਆਰ ਕਰਦੇ, ਪਰ ਮੈਂ ਇਹ ਗੱਲ ਆ ਨਾ ਵੀ ਜਦੋਂ ਕਈ ਵਾਰਾਂ ਕਲਾਕਾਰ ਕੋਲੋਂ ਕੋਈ ਗਲਤੀ ਹੋ ਜਾਂਦੀ ਆ ਤੇ ਉਦੋਂ ਉਹਨੂੰ ਭੰਡਣਾ ਨਹੀਂ ਚਾਹੀਦਾ, ਲਾਲਾ ਲਾਲਾ ਨਹੀਂ ਕਰਨੀ ਚਾਹੀਦੀ। ਅੱਜ ਵੇਖੋ ਸਾਰੇ ਵੀਰ ਆ ਕੇ ਖਲੋਤੇ ਨਾ ਵੀ ਆਪਣੀ ਵਧੀਆ ਉਹ ਪ੍ਰੋਗਰਾਮ ਵੀ ਲਾ ਰਹੇ ਆ, ਲਾਈਫ ਵੀ ਕਰ ਰਹੇ ਆ, ਪਰ ਉਹ ਕਿੱਡੀ ਵਧੀਆ ਗੱਲ ਹੈ।
ਪਰ ਮੈਨੂੰ ਮੈਨੂੰ ਇੱਕ ਚੀਜ਼ ਹੋਰ ਲੱਗਦੀ ਹੈ,
ਹੁਣ ਨਿੱਕੂ ਭਾਜੀ ਹੋਣੀ ਮੰਨ ਲਓ ਇੱਥੇ ਜਿੱਦਣ ਤੋਂ ਡੇ ਫਸਟ ਤੋਂ ਉਦਣ ਤੋਂ ਇੱਥੇ ਆ, ਰੇਸ਼ਮਾ ਅਨਮੋਲ ਵੀਰੇ ਹੋਣੀ, ਤੇ ਜਿੱਦਾਂ ਹੋਰ ਕਿੰਨੇ ਹੀ ਆਪਾਂ ਸਿੰਗਰ ਵੇਖ ਰਹੇ ਆ ਵੱਡੇ ਲੈਵਲ ਤੇ ਵੀ ਸੇਵਾ ਕਰ ਰਹੇ ਆ, ਕੋਈ ਛੋਟੇ ਲੈਵਲ ਤੇ ਕਰ ਰਿਹਾ, ਸਾਰੇ ਲੱਗੇ। ਔਰ ਉਹਨਾਂ ਨੂੰ ਵੇਖ ਕੇ ਕਿੰਨੀ ਦੁਨੀਆ ਅੱਗੇ ਆਈ ਆ, ਔਰ ਉਹਨਾਂ ਦੀ ਆਵਾਜ਼ ਸੁਣ ਕੇ ਬਾਹਰਲੇ ਮੁਲਕਾਂ ਤੋਂ ਇਧਰੋਂ ਉਧਰੋਂ ਕਿੰਨੇ ਲੋਕਾਂ ਨੇ ਸੇਵਾ ਜਿਹੜੀ ਆ ਉਹ ਕਿਹਾ ਵੀ ਯਾਰ ਉਹ ਕਰੋ ਉੱਥੇ ਜਾ ਕੇ ਵੀ ਤੁਸੀਂ ਅੱਗੇ ਲੱਗੇ ਆ। ਸੋ ਤਾਂ ਕਰਕੇ ਜੇ ਕਿਸੇ ਵੇਲੇ ਕਿਸੇ ਐਕਟਰ ਕੋ, ਕਿਸੇ ਸਿੰਗਰ ਕੋ ਕੋਈ ਗਲਤੀ ਵੀ ਹੋ ਜਾਂਦੀ ਹੈ ਤਾਂ ਉਹਨੂੰ ਇਹ ਲੈਵਲ ਨਾਲ ਨਾ ਕਿਹਾ ਕਰੋ ਵੀ ਉਹ ਹਰਟ ਹੋ ਜੇ।
ਮੈਂ ਕੁਝ ਹੋਰ ਕਹਿਣ ਲੱਗਿਆ, ਮੈਂ ਗੱਲ ਕੱਟ ਕੇ ਕਹਿਣ ਲੱਗਿਆ, ਜੇ ਲੋਕ ਪਿਆਰ ਕਰਦੇ ਨੇ ਨਾ, ਇਹ ਗਾਲਾਂ ਵੀ ਕੱਢ ਸਕਦੇ ਨੇ ਖੁੱਲੀਆਂ ਛੁੱਟੀਆਂ, ਜਿਹਦਾ ਜੋ ਦਿਲ ਕਰਦਾ।
ਨਹੀਂ, ਉਹ ਤਾਂ ਦੇਖੋ ਰੰਗ ਕਹਿੰਦੇ ਮਿਹਨਤ ਰੰਗ ਲਿਆਉਂਦੀ ਹੈ, ਇੱਥੇ ਰੰਗ ਵਟਾ ਦਿੱਤੇ ਆ ਨਿੱਕੂ ਭਾਜੀ ਦਾ ਚਿਹਰਾ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ।
ਸੱਚੀ ਚਿਹਰਾ ਤਾਂ ਠੀਕ ਆ, ਆ ਨਿਸ਼ਾਨ ਨਿਸ਼ਾਨ ਜਿਹਾ ਪੈ ਗਿਆ, ਪਤਾ ਨਹੀਂ ਇਹ ਕਿਵੇਂ ਜਾਣਾ ਅੱਖਾਂ ਦੇ
ਭਾਜੀ ਦਾ ਰੰਗ ਕਾਲਾ ਹੋ ਗਿਆ, ਨਿਸ਼ਾਨ ਵੇਖੋ ਕਿੰਨੇ ਪੈ ਗਏ।
ਇਹ ਮਿਹਨ- ਮਿਹਨਤ ਦੇ ਨਿਸ਼ਾਨ ਨੇ।
ਥੱਲੇ। ਕੋਈ ਗੱਲ ਨਹੀਂ। ਅੱਛਾ, ਇੱਕ ਇੱਕ ਬੇਨਤੀ ਹੋਰ, ਜਿਵੇਂ ਬਾਕੀ ਭਰਾ ਆਏ ਨੇ ਲਗਾਤਾਰ ਇੱਥੇ ਸੇਵਾ ਵਾਲੇ, ਹੜ੍ਹ ਆਇਆ ਹੋਇਆ ਨਹੀਂ ਮੁੱਕਦੇ ਸੇਵਾ ਵਾਲੇ ਭਰਾ ਸਾਡੇ, ਚੜ੍ਹਦੀ ਕਲਾ ਵਾਲੇ ਸਾਰੇ ਭਰਾ ਨੇ, ਜਗ੍ਹਾ ਜਗ੍ਹਾ ਤੋਂ ਸੇਵਾ ਲੈ ਕੇ ਆਉਂਦੇ ਨੇ। ਇੱਕ ਭਰਾ ਸਾਡਾ ਹੋਰ ਆਇਆ ਹੁਣ, ਇਹ ਵੈਸੇ ਪਹਿਲਾਂ ਹੀ ਭਿੱਜ ਗਿਆ ਕਿ ਸੇਵਾ ਕਰਦਾ ਕਰਦਾ। ਦੇਖੋ ਕੀ ਲੈ ਕੇ ਆਏ ਤੁਸੀਂ?
गुजरात से लेके आए हम, गुजरात से, वांकानेर से।
गुजरात से। अच्छा, ये गुजरात से ये भाई लोग आए हैं। आप बाकी आप बता दो, मेरी हिंदी टूटी फूटी हो जाएगी।
हम गुजरात से लेके आए। साहब जी बोले कि सिंगर साहब हम उधर राशन बांटेंगे, गरीब लोग को पहुंचाएंगे। ये हमारे साथ है शब्बीर भाई और हमारे गांव से पूरा ट्रक लोड करके आए। वो अपने पारस भाई हमको कांटेक्ट किया है सिंगर साहब का।
गुजरात कहाँ से आए हो?
गुजरात अपना डिस्ट्रिक्ट बोलता है मोरबी और तहसील पड़ता है वांकानेर, हमारा विलेज पड़ता है पेंडी पड़ता है राजावडला।
कितने दिन लगे वहां से आने को?
वहां से आने में दो दिन ढाई दिन लग गए।
अच्छा
तीन तीन दिन लग गए, तीन लग गए भाजी।
अच्छा,
और आगे अपना ये गुरदासपुर में बांट के आए, फिर माल उधर जरूरत नहीं थी।
खुद बांट के आए?
हाँ, उधर जरूरत नहीं थी तो फिर इधर बांटने के लिए आए।
और
ये इस भाई का कांटेक्ट किया और इस भाई ने इसका हमको बताया था।
नहीं कौन?
एक टोली हमने उधर अपना गुरुद्वारे में दिया है राशन पूरा किट।
अच्छा,
हाँ,
द्वार में गुरदासपुर में।
ਅੱਛਾ ਦੇਖੋ, ਵੱਡੀ ਗੱਲ ਕੀ ਹੈ ਕਿ ਜਿਹੜਾ ਭੇਦਭਾਵ ਵਾਲਾ ਚੱਕਰ ਆ, ਸੱਚੀ ਕਈ ਲੋਕ ਹਲੇ ਵੀ ਧਰਮਾਂ ਦੇ ਨਾਮ ਤੇ ਆ ਕੇ ਸਵਾਦ ਲੈਂਦੇ ਨੇ। ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਇਹ ਜਦੋਂ ਅਹ, ਜਿਵੇਂ ਹੁਣ ਹੜ੍ਹ ਆਏ ਨੇ ਇੱਥੇ, ਸਭ ਤੋਂ ਪਹਿਲਾਂ ਤੁਸੀਂ ਇਹ ਧਰਮਾਂ ਜਾਤਾਂ ਪਾਤਾਂ ਤੋਂ ਉੱਠ ਕੇ ਆਇਆ ਕਰੋ। ਜਿਵੇਂ ਭਰਾ ਸੇਵਾ ਕਰਨ ਆਏ ਨੇ, ਇਹ ਹੁਣ ਸੇਵਾ ਲੈ ਕੇ ਨੇ, ਇਹ ਵੀ ਕਹਿ ਸਕਦੇ ਕਿਸੇ ਮਸੀਤ 'ਚ ਰੱਖਦੇ ਹਾਂ ਅਸੀਂ, ਇਹ ਸੇਵਾ ਲੈ ਕੇ ਕਿਸੇ ਗੁਰਦੁਆਰੇ ਪਹੁੰਚਾ ਕੇ ਆਏ ਨੇ। ਸੋ ਇਹਨਾਂ ਟਾਈਮਾਂ ਦੇ ਵਿੱਚ ਵੀ ਵੈਸੇ ਵੀ ਧਰਮਾਂ ਤੋਂ ਜਾਤਾਂ ਪਾਤਾਂ ਤੋਂ ਉੱਠ ਕੇ ਰਿਹਾ ਕਰੋ। ਤੇ ਹੁਣ ਕਿੰਨਾ ਰਾਸ਼ਨ ਹੁਣ ਫਿਰ ਇਸ ਟਾਈਮ ਲੈ ਕੇ ਆਏ ਨੇ, ਇਹਨਾਂ ਨੂੰ ਇਹ ਵੀ ਨਹੀਂ ਕਿ ਰਾਤ ਹੋ ਗਈ, ਇਹ ਆਉਂਦੇ ਨੇ ਕਿ ਅਸੀਂ ਸਮਾਨ ਲੈ ਕੇ ਪਹੁੰਚਣਾ, ਜਿੱਦਾਂ ਮਰਜ਼ੀ ਪਹੁੰਚੀਏ, ਅੱਜ ਨਹੀਂ ਸਵੇਰੇ ਵੰਡ ਲਾਂਗੇ, ਸਵੇਰੇ ਨਹੀਂ ਪਰਸੋਂ ਵੰਡ ਲਾਂਗੇ, ਲੇਕਿਨ ਸੇਵਾ ਭਾਵਨਾ ਨਾਲ ਆਉਂਦੇ ਨੇ।
मुस्लिम सिख सब भाई भाई है। हम एक इंसानियत के नाते इंसान इंसान के काम आते हैं, उस भाईचारे के हिसाब से हम गुजरात से इधर पंजाब में आए।
ਔਰ ਬੌਬ ਖਹਿਰਾ ਜੀ ਸਾਡੇ ਨਾਲ ਨੇ, ਇਹ ਬ- ਬੜੀਆਂ ਫਿਲਮਾਂ ਦੇ ਵਿੱਚ ਡਾਇਰੈਕਸ਼ਨ, ਪ੍ਰੋਡਿਊਸਰ, ਬੜਾ ਕੁਝ ਇਹਨਾਂ ਨੇ ਕੰਮ ਕੀਤੇ। ਭਾਜੀ, ਤੁਸੀਂ ਵੀ ਆਪਣੀ ਇੰਡਸਟਰੀ ਜਿਹੜੇ ਤੁਹਾਡੇ ਸਰਕਲ ਦੇ ਬੰਦੇ ਜਿਹੜੇ ਹਾਲੇ ਤੱਕ ਇੱਧਰ ਇਲਾਕੇ 'ਚ ਨਹੀਂ ਆਏ, ਪਲੀਜ਼ ਉਹਨਾਂ ਨੂੰ ਵੀ ਕਹੋ ਕਿ ਆਹ ਇਲਾਕਿਆਂ ਜ਼ਰੂਰ ਪਹੁੰਚੋ ਜਿੱਥੇ ਜ਼ਰੂਰਤ ਹੈ ਲੋਕਾਂ ਦੀ।
ਬਿਲਕੁਲ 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 ਜੀ। ਬਾਹਰੋਂ ਵੀ ਮੇਰੇ ਦੋਸਤ ਜਿਹੜੇ ਆ, ਉਹ ਵੀ ਸੇਵਾ ਭੇਜ ਰਹੇ ਨੇ ਬਹੁਤ, ਤੇ ਵੱਧ ਚੜ ਕੇ ਲੱਗੇ ਆ ਜੀ, ਜਿੰਨਾ ਵੀ ਕਰ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਜੀ
ਹਾਂ, ਸਾਰਿਆਂ ਦੇ ਨਾਲ ਹੀ ਆ, ਤੁਸੀਂ ਇੰਨਾ ਕਰ ਰਹੇ ਜੀ।
ਜੀ, Thank you.